ਅੱਜ ਮੈਂ ਆਪਣੇ ਵੀਰਾਂ ਨੂੰ ਜਾਣਕਾਰੀ ਦੇਣ ਲੱਗਾ ਸਲਾਜੀਤ ਬਾਰੇ ਵੀ ਸਲਾਜੀਤ ਆਉਂਦੀ ਕਿੱਥੋਂ ਆ ਤੇ ਸਲਾਜੀਤ ਦੇ ਕੀ ਕੀ ਫਾਇਦੇ ਆ ਤੇ ਇਹਦਾ ਵਰਤਣ ਦਾ ਤਰੀਕਾ ਅੱਜ ਮੈਂ ਆਪਣੇ ਵੀਰਾਂ ਨੂੰ ਦੱਸੂਗਾ। ਵੀਰੋ ਮੇਰੇ, ਸਲਾਜੀਤ ਹੁੰਦੀ ਆ ਹਿਮਾਲਿਆ ਦੀਆਂ ਉੱਚੀਆਂ ਪਹਾੜੀਆਂ 'ਚ, ਜਿਵੇਂ ਆਪਣੇ ਹਿਮਾਚਲ ਪ੍ਰਦੇਸ਼ ਹੋ ਗਿਆ, ਜੇ ਐਂਡ ਕੇ ਜੰਮੂ ਕਸ਼ਮੀਰ ਹੋ ਗਿਆ, ਉੱਤਰਾਖੰਡ ਹੋ ਗਿਆ, ਗਿਲਗਿਤ ਬਲੋਚਿਸਤਾਨ ਪਾਕਿਸਤਾਨ ਹੋ ਗਿਆ, ਰਸ਼ੀਆ ਹੋ ਗਿਆ, ਨੇਪਾਲ ਹੋ ਗਿਆ ਤੇ ਹੋਰ ਬੜੇ ਜਿਹੜੇ ਮੁਲਕ ਆ ਜਿਹਦੇ ਵਿੱਚ ਉੱਚੀਆਂ ਉੱਚੀਆਂ ਪਹਾੜੀਆਂ ਵਾ, ਹਿਮਾਲਿਆ ਦੀਆਂ ਚੋਟੀਆਂ ਵਾ, ਉਹਨਾਂ ਪਹਾੜਾਂ ਦੇ ਵਿੱਚ ਸਲਾਜੀਤ ਪੈਦਾ ਹੁੰਦੀ ਕੁਦਰਤੀ। ਇਹਨੂੰ ਕਈ ਮੇਰੇ ਵੀਰ ਪਹਾੜਾਂ ਦਾ ਪਸੀਨਾ ਵੀ ਕਹਿ ਦਿੰਦੇ ਆ। ਪਹਿਲੋਂ ਉੱਥੇ ਪਹਾੜਾਂ ਜਿਸ ਤਰ੍ਹਾਂ ਲੱਗੀ ਹੁੰਦੀ, ਆਹ ਰੰਗ ਦੀ ਹੁੰਦੀ ਆ, ਇਹ ਪਹਾੜ ਹੁੰਦੇ ਆ। ਇਹਨੂੰ ਫਿਰ ਉੱਥੋਂ ਲਾਹ ਕੇ ਲਿਆਉਂਦੇ ਆ, ਲਾਹ ਕੇ ਲਿਆ ਕੇ ਫਿਰ ਇਹਨੂੰ ਰਿਫਾਈਂਡ ਕਰਦੇ ਆ, ਰਿਫਾਈਂਡ ਕਰਕੇ ਫਿਰ ਇਹਦੀ ਸ਼ੁੱਧ ਸਲਾਜੀਤ ਬਣਦੀ ਆ। ਜੇ ਤੁਸੀਂ ਇਹਨੂੰ ਭਾਵੇਂ ਰੱਖਣਾ ਹੋਵੇ ਆਹ ਕ੍ਰਿਸਟਲ ਫਾਰਮ 'ਚ, ਆਹ ਵੇਖੋ, ਆਹ ਕ੍ਰਿਸਟਲ ਫਾਰਮ 'ਚ ਹੋ ਗਈ ਸਲਾਜੀਤ, ਸ਼ੁੱਧ ਸਲਾਜੀਤ। ਤੇ ਭਾਵੇਂ ਇਹਨੂੰ ਤੁਸੀਂ ਬਣਾ ਲਓ ਲੀਕਵਿਡ ਫਾਰਮ 'ਚ, ਆਹ ਲੀਕਵਿਡ ਹੋ ਗਈ ਜੇ, ਆਹ ਆਹ ਵੇਖੋ। ਇਹ ਵੀਰ ਮੇਰੇ ਕਰਨਾ ਕੀ ਆ, ਤੁਸੀਂ ਚੰਗੀ ਕੁਆਲਿਟੀ ਦਾ ਦੁੱਧ ਲੈਣਾ ਵਾ ਤੁਸੀਂ, ਆਹ ਵੇਖੋ ਮਲਾਈ ਵਾਲਾ ਦੁੱਧ, ਇੱਕ ਗਲਾਸ ਤੁਸੀਂ ਲੈ ਲਓ ਦੁੱਧ ਦਾ ਤੇ ਇਹਦੇ ਵਿੱਚ ਪਾ ਲਓ ਤੁਸੀਂ ਮਿਸ਼ਰੀ ਤੇ ਛੋਲਿਆਂ ਦੇ ਦਾਣੇ ਜਿੱਡੀ ਤੁਸੀਂ ਆਹ ਤੁਸੀਂ ਪਾ ਲੈਣੀ ਵਿੱਚ ਸਲਾਜੀਤ। ਸਲਾਜੀਤ ਪਾ ਕੇ ਛੋਲਿਆਂ ਦੇ ਦਾਣੇ ਜਿੱਡੀ ਤੇ ਪੰਜ ਸੱਤ ਧੁਰੀਆਂ ਤੁਸੀਂ ਪਾ ਲੈਣੀਆਂ ਵਾ ਵਿੱਚ ਦੁੱਧ ਨੂੰ ਕਾੜਨ ਲੱਗਿਆਂ ਕੇਸਰ ਦੀਆਂ। ਕੇਸਰ ਲੈਣਾ ਅਸਲੀ ਕਸ਼ਮੀਰੀ ਕੇਸਰ। ਇਹਨੂੰ ਡੇਲੀ ਵਰਤੋ ਇੱਕ ਟਾਈਮ, ਤੇ ਜਿਹੜਾ ਮੇਰਾ ਵੀਰ ਪਚਾ ਸਕਦਾ ਉਹ ਭਾਵੇਂ ਦੋ ਟਾਈਮ ਵਰਤ ਲੇ। ਇਹਦੇ ਨਾਲ ਵੀਰ ਮੇਰੋ ਕੀ ਹੁੰਦਾ, ਸਲਾਜੀਤ ਨਾਲ ਤੁਹਾਡੀ ਜਿਹੜੀ ਯਾਦ ਸ਼ਕਤੀ ਕਮਜ਼ੋਰ ਹੋਈ ਆ ਉਹ ਵੀ ਤੇਜ਼ ਹੋ ਜਾਂਦੀ ਆ। ਤੁਹਾਡੀ ਹੱਡੀਆਂ ਦੇ ਵਿੱਚ, ਜੋੜਾਂ ਦੇ ਵਿੱਚ ਦਰਦ ਹੁੰਦਾ ਵਾ, ਉਹ ਵੀ ਤੁਹਾਡਾ ਠੀਕ ਹੋ ਜਾਊਗਾ। ਤੁਹਾਡੇ ਸਪਰਮ ਕਾਊਂਟ ਘੱਟ ਜਿਹੜੇ ਉਹ ਵੀ ਪੂਰੇ ਹੋ ਜਾਣਗੇ। ਤੁਹਾਡੀ ਨਿਗਾਹ ਵੱਧ ਜਾਊਗੀ। ਜਿਹੜੇ ਵੀਰਾਂ ਮੇਰੇ ਸ਼ੂਗਰ ਆ, ਇਹ ਸ਼ੂਗਰ ਨੂੰ ਕੰਟਰੋਲ ਕਰਦੀ ਆ। ਹੋਰ ਇਹਦੇ ਸੈਂਕੜੇ ਫਾਇਦੇ ਆ, ਹੋਰ ਸੈਂਕੜੇ ਹਜ਼ਾਰਾਂ ਦੇ ਫਾਇਦੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਬਾਕੀ ਵੀਰ ਮੇਰੇ ਲੋਕਾਂ ਨੇ ਇਹਨੂੰ ਬਦਨਾਮ ਕੀਤਾ ਵਾ ਵੀ ਇਹ ਸ਼ਾਇਦ ਕੱਲੀ ਕਿਤੇ ਸੈਕਸ ਪਾਵਰ ਵਧਾਉਣ ਵਾਸਤੇ ਆ। ਵੀਰ ਮੇਰੇ, ਸੈਕਸ ਪਾਵਰ ਆਪੇ ਵੱਧ ਜਾਣੀ ਜਦੋਂ ਤੁਹਾਡੇ ਦੂਜੇ ਸਰੀਰ ਦੇ ਸਾਰੇ ਦੁੱਖ ਇਹਨੇ ਦੂਰ ਕਰਤੇ। ਬਾਕੀ ਇਹਨੂੰ ਵਰਤੋ, ਇਹਦਾ ਫਾਇਦਾ ਉਠਾਓ। ਬਾਕੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਜੇ ਕਿਸੇ ਵੀਰ ਨੇ ਮੇਰੇ ਕੋਲ ਸਲਾਜੀਤ ਮੰਗਵਾਉਣੀ ਆ ਤੇ ਸਾਡੇ ਕੋਲ ਆਰਡਰ ਦੇ ਕੇ ਮੰਗਵਾ ਸਕਦਾ ਵਾ ਸ਼ੁੱਧ ਸਲਾਜੀਤ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਮੈਂ ਆਪਣੇ ਵੀਰਾਂ ਨੂੰ ਜਾਣ।